Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਔਰ ਅੱਜ ਅਸੀਂ ਜਿਸ ਖਿਡਾਰੀ ਦੀਆਂ ਰੇਡਾਂ ਲੈ ਕੇ ਆਏ ਹਾਂ, ਉਸ ਦਾ ਨਾਮ ਹੈ Jeevan Manuke Gill। ਦੋਸਤੋ, Jeevan Manuke Gill ਛੋਟੇ ਵਜਨ ਦਾ ਖਿਡਾਰੀ ਹੈ, ਪਰ ਫਿਰ ਵੀ kabaddi ਜਗਤ 'ਚ ਬਹੁਤ ਪਾਪੂਲਰ ਹੋਇਆ। ਤੁਸੀਂ ਦੇਖੋ ਕਿ ਉਹ ਕਿਸ-ਕਿਸ ਖਿਡਾਰੀ ਤੋਂ ਕਿਵੇਂ-ਕਿਵੇਂ ਭੱਜ ਕੇ ਆਉਂਦਾ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਇੰਜੋਏ ਕਰੋ Jeevan Manuke Gill।
ਕਰ ਦਿੱਤਾ ਇੰਦਰਜੀਤ ਸੰਘਾ ਗੋਰੇ ਵਾਲਾ, ਨਾਲ ਕਹਿੰਦੇ ਬੱਬੀ ਬਰਾੜ ਲੰਗਿਆਣਾ, ਉਹਨਾਂ ਵੱਲੋਂ 500 ਦੇ ਮਾਨ ਸਨਮਾਨ ਨੇ। ਆ ਕਹਿੰਦੇ ਜਦੋਂ ਨੌਜਵਾਨ kabaddi ਖੇਡਦਾ ਇੱਕ ਟੂਰਨਾਮੈਂਟ ਤੇ ਬਜ਼ੁਰਗ ਕਹਿੰਦਾ ਰੱਬ ਆਪ ਹੀ kabaddi ਪਾਉਂਦਾ ਜਦੋਂ ਇਹ kabaddi ਖੇਡਦਾ ਮੇਰੇ ਵੀਰੋ। ਲਓ ਵੇਖੋ, ਆਓ ਆ ਗਿਆ, ਆ ਗਿਆ, ਆ ਗਿਆ
ਇਹ ਤੇ ਬੱਬੀ ਉਹਨਾਂ ਵੱਲੋਂ ਤੇ ਮੋਠੇ ਉਹਨਾਂ ਵੱਲੋਂ ਮੇਰੇ ਵੀਰੋ 1100 ਰੁਪਿਆ ਜਿਹੜਾ ਜੀ।
ਅਜੂਬਾ।
ਦੇਖੋ ਐਕਸ਼ਨ ਦੇਖੋ, ਜੇ ਸਵਾਦ ਆਇਆ ਇੱਕ ਲਲਕਾਰਾ ਮਾਰ ਦਿਓ ਵੀਰੋ। 5100 ਦੀ ਪਹਿਲੀ kabaddi ਮੇਰੇ ਵੀਰੋ, ਬੱਬੀ ਬਰਾੜ ਤੇ ਇੰਦਰਜੀਤ ਗੋਰੇ ਵਾਲੀਏ ਵੱਲੋਂ ਮੇਰੇ ਵੀਰੋ। ਇਹ ਜਿਹੜੀ 5100 ਦੀ ਪਹਿਲੀ kabaddi ਤੇ ਮੋਠਾ ਲੰਡੇ ਕੇ ਵਾਲਾ ਨਾਲ ਕਰਮੇ ਹੋਣੀ ਹੈ, ਨਾਲ ਕਹਿੰਦੇ ਮੇਰੇ ਵੀਰੋ ਰਾਜਪਾਲ ਲਓ ਦੇਖੋ ਦੇਖੋ ਮੁੰਡਾ
ਲਓ ਲਓ ਓ ਓ ਓ ਓ ਓ ਸਵਾਦ ਕਰ ਦਿੱਤਾ ਮੇਰੇ ਵੀਰੋ ਜੀਵਨ ਮੇਰੇ ਵੀਰੋ। ਇਧਰ 1100 ਕਹਿੰਦੇ ਇਧਰ
kabaddi ਪੈਂਦੀ ਹੈ ਜੀਵਨ, ਇੱਥੋਂ ਜੇ ਕੋਈ ਜੀਵਨ ਨੂੰ ਜੱਫਾ ਲਾਉਂਦਾ, ਕੁਲਦੀਪ ਸਿੰਘ ਜੀ welcome fans ਵਾਲਿਆਂ ਵੱਲੋਂ 100 ਰੁਪਈਆ ਹੋਵੇਗਾ। 100 ਰੁਪਈਆ ਹੀ ਬੰਟੀ ਮਨੀਲਾ, ਬਲਵੰਤ ਮਨੀਲਾ, ਸੇਮੀ ਮਨੀਲਾ ਵੱਲੋਂ ਹੋਵੇਗਾ। 200 ਰੁਪਈਆ ਬਗੀਚਿਆ, 200 200 ਤਾੜੀ ਮਾਰ ਦਿਓ ਬਾਈ ਜੀ ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਗੁਰਦੀਪ ਸਿੰਘ ਜੀ ਚੰਦ ਪੁਰਾਣੇ ਵਾਲੇ।
ਵਾਹ ਸੋਹਣਿਆ, ਲੁੱਟ ਲਿਆ ਮੇਲਾ, ਲੁੱਟ ਲਈ ਦੁਨੀਆ ਇਸ ਨੌਜਵਾਨ ਨੇ। ਹਰ ਭਗਵਾਨ ਆਸਟ੍ਰੇਲੀਆ ਕਹਿੰਦਾ 100 ਰੁਪਈਆ ਦੇਵਾਂਗੇ। ਕਹਿੰਦੇ ਵੀ 1982 ਦਾ ਉਹ ਸਮਾਂ ਯਾਦ ਹੈ ਜਦੋਂ ਮੱਖਣ ਸਿੰਘ ਜੀ ਚਿਰੇਕੋੜੀ ਪਹਿਲੀ ਵਾਰ ਕਹਿੰਦੇ ਕੈਨੇਡਾ ਖੇਡਣ ਗਏ ਸੀ ਤੇ ਲਗਾਤਾਰ 7 ਸਾਲ ਕਹਿੰਦੇ ਵੀ ਭਾਰਤੀ ਟੀਮ
ਖੇਡ kabaddi ਵਿੱਚ ਵੱਡਾ ਏ ਪਾਲਾ, ਪਾਲੇ ਦਾ ਨਾਮ ਵੱਡਾ। ਇਧਰ ਜੀਵਨ kabaddi ਪਾ ਰਿਹਾ ਮੇਰੇ ਵੀਰੋ, ਬਾਰੇ ਵਾਲੀਏ ਦੋਨੇ ਨੂੰ ਇਹਦੇ ਉੱਤੇ ਮਾਣ ਵੀ।
100 ਰੁਪਇਆ ਜਸਵੀਰ ਸਿੱਧੂ ਮਨੀਲਾ ਵੱਲੋਂ ਜੀਵਨ ਦੀ kabaddi ਤੇ 100 ਰੁਪਇਆ ਔਰ ਸਾਡੇ ਗੁਰਮੋਹਨ ਸਿੰਘ ਜੀ ਦੇਦਵਾਲ ਵੱਲੋਂ ਔਰ ਮੁਖਤਿਆਰ ਸਿੰਘ ਜੀ, ਜੋਰਾ ਸਿੰਘ ਜੀ ਵੱਲੋਂ 100 ਰੁਪਇਆ ਪਹਿਲੀ kabaddi.
ਜੀਵਨ ਦੀ ਖੇਡ ਦਾ ਤਾਂ ਦੀਵਾਨਾ ਹੈ ਜਹਾਨ ਵੀ, ਜੀਵਨ ਦੀ ਖੇਡ ਦਾ ਤਾਂ ਦੀਵਾਨਾ ਹੈ ਜਹਾਨ ਵੀ। ਮੈਂ ਵੀ ਇਸ ਵੇਲੇ ਜੀਵਨ ਦੀ ਪਈ ਹੋਈ kabaddi ਮੇਰੇ ਵੀਰੋ। ਚਾਰ ਜਾਫੀਆਂ ਵਿੱਚੋਂ ਭੰਡਾਰ ਵਾਲਾ ਲਓ ਗੱਲ ਵੱਖਰੀ, ਮੁੰਡਾ ਉੱਡ ਚੱਲਿਆ। ਓ ਵਾਹ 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 ਵਾਹ, ਸੋਹਣੀ।
ਖੇਡ kabaddi ਦੀ ਸੋਹਣੀ ਖੇਡ kabaddi ਦੀ ਸਵਾਦ ਆ ਗਿਆ ਮੇਰੇ ਵੀਰੋ।
ਆ ਦੇ ਸੋਹਣੀ
ਮੈਂ ਵੀ ਤਰਨੇ ਸਿਰਾ ਹੋ ਗਿਆ ਅੱਜ ਦਾ, ਸਿਰਾ ਹੋ ਗਿਆ।
200 ਹਰਪ੍ਰੀਤ ਸਿੰਘ ਜਿਹੜਾ 100 ਰੁਪਇਆ ਇੰਦਰ ਸਿੰਘ ਜੀ ਸਿੱਧੂ ਮਨੀਲਾ ਵੱਲੋਂ ਇਹ ਜੀਵਨ ਦੇ ਲਈ ਹੈ।
ਉਧਰ ਸਾਡੇ ਗੋਪੀ ਖਾਨਪੁਰ ਜੀ।
ਔਰ ਪਾਲੇ ਜਲਾਲਪੁਰੀ ਦੇ ਦੋ ਜੱਫੇ ਹੋ ਗਏ। ਬਿੰਦਰ ਸਿੰਘ ਜੀ ਆਖਦੇ ਵੀ ਇੱਕ ਜੱਫਾ ਹੋਰ ਲਾਤਾ 1000 ਰੁਪਇਆ।
ਦੋਸਤੋ, Jeevan Manuke Gill ਦੀ ਇੱਕ ਰੇਡ ਅਜੇ ਵੀ ਬਾਕੀ ਹੈ। ਤੁਹਾਨੂੰ ਰਿਕਵੈਸਟ ਹੈ ਕਿ ਅਗਰ ਇਹ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ ਹੈ। ਨਾਲ ਹੀ ਸਾਡੇ ਮੋਬਾਈਲ ਐਪ ਨੂੰ ਵੀ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਇੰਸਟਾਲ ਕਰ ਸਕਦੇ ਹੋ। ਇੰਜੋਏ ਕਰੋ Jeevan Manuke Gill ਦੀ ਲਾਸਟ ਰੇਡ।
ਆਹ ਖਿਡਾਰੀ ਦੀ ਗੱਲ ਵੱਖਰੀ ਹੈ, ਨੌਜਵਾਨ ਨੇ ਘੋੜਾ ਜਿੱਤਿਆ, ਪਰ ਜਲਾਲਪੁਰ ਦਾ ਪਾਲਾ ਇੱਕ ਪਾਸੇ ਹੈ, ਦੂਸਰੇ ਪਾਸੇ ਜੀਵਨ ਹੈ। ਮੁਕਾਬਲਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਹੈ। ਜੇਕਰ ਆਪਾਂ ਮੇਰੇ ਵੀਰੋ ਗੱਲ ਵੇਖੀਏ ਤੇ ਵੱਡੀ ਗੱਲ ਹੈ, ਜ਼ੋਰਦਾਰ ਤਾੜੀਆਂ ਲੱਗੀਆਂ ਇਸ ਖਿਡਾਰੀ ਦੇ ਨਾਂ ਤੇ। ਲੈ ਵੀ
ਹਰ ਇੱਕ ਜੱਫੇ ਤੇ ਬਲਜੀਤ ਸਿੰਘ ਰਿੱਕੀ ਰਾਮਪੁਰੇ ਵਾਲਾ ਆਖਦਾ ਵੀ ਮੈਂ 500 ਰੁਪਏ ਦਾ ਮਾਨ ਸਨਮਾਨ ਦੇਵਾਂਗਾ। ਇੱਕ ਪਾਸੇ ਗੋਪੀ ਹੈ, ਫਰੰਦੀਪੁਰ ਦੀ ਧਰਤੀ ਹੈ, ਮਾਝੇ ਦਾ ਮਝੈਲ ਜੱਟ ਹੈ।
ਆਹ ਵੇਖੋ ਮੇਰੇ ਪੰਜਾਬੀ ਵੀਰੋ, ਆਹ ਆਇਆ ਸਵਾਦ kabaddi ਦਾ, ਆਹ ਆਇਆ ਸਵਾਦ kabaddi ਦਾ।
ਸੰਦੀਪ ਨੰਗਲ ਅੰਬੀਆਂ ਦਾ ਉਂਗਲ ਖੜੀ ਹੈ।